ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਆ ਸਾਹਮਣੇ ਤੁਸੀਂ ਦੇਖਦੇ ਪਏ ਲੱਕੜ ਦੇ ਪੈਨਲ, ਦੇਖੋ ਕਿੰਨੇ ਖਰਾਬ ਹੋਏ ਪਏ, ਗਲੇ ਪਏ। ਤੇ ਇਹਦੇ ਉੱਪਰ ਬੂਟੀ ਵੇਖੋ ਕਿੱਡੀ ਕਿੱਡੀ ਚੜੀ ਪਈ ਤੇ ਘਾਹ ਵੀ ਕਾਫੀ ਆ ਤੇ ਪੂਰਾ ਤਿੰਨ ਤਿੰਨ ਚਾਰ ਚਾਰ ਫੁੱਟ ਉੱਚਾ ਘਾਹ ਹੋਇਆ ਪਿਆ ਤੇ ਬੜਾ ਗੰਦ, ਦੇਖੋ ਕਿੰਨੀ ਬੁਰੀ ਹਾਲਤ ਆ। ਤੇ ਇਹਨੂੰ ਆਪਾਂ ਸਾਰੇ ਘਾਹ ਨੂੰ ਪੁੱਟਾਂਗੇ ਤੇ ਆ ਜਿਹੜੀ ਫੈਂਸ ਆ ਪੁਰਾਣੇ ਵਾਲੀ ਪੈਨਲ ਲੱਕੜ ਦੇ, ਇਹ ਵੀ ਆਪਾਂ ਪੁੱਟ ਕੇ ਤੇ ਨਵੇਂ ਲਗਾਵਾਂਗੇ। ਤੇ ਆ ਬਾਹਰ ਜਿਹੜੀ ਜਗ੍ਹਾ ਤੁਸੀਂ ਦੇਖਦੇ ਪਏ ਤਿੰਨ ਤਿੰਨ ਕੁ ਫੁੱਟ ਜਗ੍ਹਾ, ਤੇ ਆਪਾਂ ਇਹ ਸਾਰੀ ਇਹਨਾਂ ਦੀ ਕਵਰ ਕਰਾਂਗੇ, ਸਾਫ਼ ਸਫਾਈ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਆ ਜਾਓ ਫਿਰ ਕਰਦੇ ਹਾਂ ਆਪਾਂ।
ਆਪਾਂ ਲੱਗੇ ਹਾਂ ਜੋਬਾਂ ਡਨ ਕਰਨ, ਫੈਂਸ ਲਾਉਣ, ਤੇ ਬਾਰਿਸ਼ ਆ ਗਈ ਬਹੁਤ ਜ਼ਿਆਦੀ। ਆਹ ਚੈੱਕ ਕਰ ਲਓ, ਚੱਲਦਾ ਪਿਆ ਆਪਣਾ ਕੰਮ। ਆਹ ਫੈਂਸਾਂ ਲਾਉਂਦੇ ਪਏ ਨੇ, ਇੱਕ ਫੈਂਸ ਰਹਿ ਗਈ ਆਪਣੀ ਤੇ ਕਾਫੀ ਬਾਰਿਸ਼ ਆ ਗਈ। ਆ ਵੇਖ ਲਓ ਮੌਸਮ ਕਿੰਨਾ ਵਧੀਆ ਇੰਗਲੈਂਡ ਦਾ, ਬੜਾ ਟੌਪ ਦਾ ਮੌਸਮ। ਉਹ ਆ ਆਪਣੀ ਚੱਲਦੀ ਪਈ ਜੋਬ। ਆ ਇਹਨਾਂ ਦਾ ਪਹਿਲੋਂ ਖੁੱਲਾ ਸੀ ਤੇ ਇੰਨੀ ਕੁ ਜਗ੍ਹਾ ਹੈਗੀ ਸੀ ਇਹਨਾਂ ਕੋਲ ਆ ਢਾਈ ਤਿੰਨ ਫੁੱਟ, ਤੇ ਇੱਥੇ ਆਪਾਂ ਲਾਉਂਦੇ ਪਏ ਫੈਂਸ। ਤੇ ਆ ਕਾਫੀ ਫੈਂਸਾਂ ਆਪਾਂ ਲਾ ਚੁੱਕੇ ਆ, ਆ ਕਰ ਲਓ ਚੈੱਕ। ਤੇ ਉਹ ਲਾਸਟ ਤੇ ਆਪਣੀਆਂ ਰਹਿ ਗਈਆਂ ਬਸ ਦੋ ਕੁ ਫੈਂਸਾਂ ਲੱਗਣ ਵਾਲੀਆਂ। ਉਹ ਇੱਕ ਪੋਸਟ ਰਹਿ ਗਿਆ ਆਪਣਾ ਗੱਡਣ ਵਾਲਾ, ਹੁਣ ਗੱਡਦੇ ਪਏ, ਉਹ ਗੱਡ ਕੇ ਤੇ ਲਾਸਟ ਫੈਂਸ ਆਪਣੀ ਬਸ। ਆ ਆਪਣਾ ਪਿਆ ਮਟੀਰੀਅਲ ਤੇ ਆ ਸਾਈਡ ਦਾ ਵਿਊ ਦੇਖ ਲਓ ਤੁਸੀਂ। ਆਹ ਆਪਾਂ ਕੀਤੀ ਆ ਜੌਬ ਤੇ ਆਹ ਦੇਖ ਲਓ ਫੈਂਸ ਲਾਈ ਸੀ, ਕਾਫੀ ਲੰਮੀ ਫੈਂਸ ਤੇ ਆ ਨਾਲ ਨਾਲ ਆਪਾਂ ਪਾਤੀ ਕੰਕਰੀਟ। ਇੱਥੇ ਘਾਹ ਬਹੁਤ ਜ਼ਿਆਦਾ ਹੈ, ਉਹ ਵੀਡੀਓ 'ਚ ਤੁਸੀਂ ਦੇਖਿਓ, ਪਹਿਲਾਂ ਘਾਹ ਬਹੁਤ ਹੀ ਜ਼ਿਆਦਾ ਸੀ, ਇੰਨਾ ਗੰਦ ਸੀ ਕੋਈ ਹਿਸਾਬ ਕੋਈ ਨਹੀਂ। ਆਹ ਕਰ ਲਓ ਚੈੱਕ। ਤੇ ਇੱਥੇ ਲਾਤਾ ਆਪਾਂ ਡੋਰ ਤੇ ਇੱਥੇ ਬਣਾਤੀ ਆ ਘਾਟੀ ਜੀ, ਟੇਪਰ ਜਿਹਾ ਕਰਤਾ ਤੇ ਅੰਦਰ ਵੀ ਕੰਕਰੀਟ ਪਾਤੀ।
ਇੱਧਰ ਸਾਰੇ ਕੰਕਰੀਟ ਪਾਤੀ ਨਾਲ ਨਾਲ ਆਹ ਜਗ੍ਹਾ ਤੇ। ਇੱਥੇ ਘਾਹ ਬਹੁਤ ਜ਼ਿਆਦਾ ਹੈ ਪਹਿਲੋਂ, ਬਹੁਤ ਜ਼ਿਆਦਾ ਗੰਦ ਸੀ, ਤੇ ਹੁਣ ਸਾਰੇ ਬੰਨਿਓ ਸਾਫ਼ ਸੁਥਰਾ ਹੋ ਗਿਆ। ਤੇ ਇੱਧਰੋਂ ਵੀ ਬਲੌਕ ਕਰਤਾ, ਆਹ ਦੇਖ ਲਓ। ਅੰਦਰੋਂ ਵੀ ਤੁਹਾਨੂੰ ਦਿਖਾਉਣਾ ਮੈਂ ਜਾ ਕੇ। ਤੇ ਅੰਦਰ ਅਸੀਂ ਆ ਨਾਲ ਨਾਲ ਪਾਤੀ ਕੰਕਰੀਟ। ਇੱਥੇ ਵੀ ਬੜੇ ਵੇਲਾਂ ਜਿਹੀਆਂ ਤੇ ਜੜ੍ਹਾਂ ਬਹੁਤ ਸੀ, ਉਹ ਪੁੱਟ ਕੇ ਤੇ ਆਹ ਨਾਲ ਨਾਲ ਪਾਤੀ ਜੇ ਕੰਕਰੀਟ। ਇੱਧਰ ਤੁਹਾਨੂੰ ਦਿਖਾਉਨੇ ਆ, ਇੱਧਰ ਵੀ ਕਰੋ ਚੈੱਕ। ਆਹ ਵੀ ਸਾਰੇ ਕੰਕਰੀਟ ਪਾਤੀ ਆ। ਇੱਥੇ ਸਾਰੇ ਪਹਿਲੋਂ ਨਾ ਗੋਡੇ ਗੋਡੇ ਘਾਹ ਸੀ, ਤੇ ਆਹ ਹੁਣ ਇਹਨਾਂ ਦੀ ਜਗ੍ਹਾ ਬਣ ਗਈ, ਇੱਧਰ ਕੁਛ ਵੀ ਰੱਖ ਸਕਦੇ ਸਮਾਨ। ਤੇ ਹੁਣ ਅਸੀਂ ਕਰਨ ਲੱਗੇ ਪੇਂਟ। ਆਹ ਪੇਂਟ ਮਿਕਸ ਹੁੰਦਾ ਪਿਆ, ਤੇ ਇਹਨੂੰ ਹੁਣ ਪੇਂਟ ਕਰਾਂਗੇ ਫੈਂਸ ਨੂੰ। ਤੇ ਆਹ ਗਮਲੇ ਵੇਖੋ ਕਿੰਨੇ ਰੱਖੇ ਆ ਇਹਨਾਂ ਨੇ, ਵਿੱਚ ਲਾਏ ਟਮਾਟਰ, ਸਬਜ਼ੀਆਂ ਵਗੈਰਾ। ਇੱਧਰੋਂ ਕਰ ਲਓ ਚੈੱਕ। ਤੇ ਹੁਣ ਅਸੀਂ ਕਰਨ ਲੱਗੇ ਇਹਨੂੰ ਪੇਂਟ ਸਟਾਰਟ। ਤੇ ਆ ਤਾਂ ਕਰਕੇ ਆ ਰੱਖੀਆਂ ਥੱਲੇ ਤਰਪਾਲਾਂ ਆਈਆਂ ਵੀ ਥੱਲੇ ਡੁੱਲੇ ਨਾ। ਤੇ ਆਹ ਲਓ ਜੀ, ਕਰ ਲਓ ਚੈੱਕ। ਤੇ ਸਕਿੱਪ ਵੀ ਆਪਣੀ ਫੁੱਲ ਹੋ ਗਈ ਆ। ਆਹ ਲਓ, ਇੱਕ ਵਾਰ ਸਾਈਡ ਤੋਂ ਵੇਖੋ, ਅਲਾਈਨਮੈਂਟ ਵੇਖ ਲਓ ਇਹਦੀ, ਐ ਪੂਰੀ ਪੂਰਾ ਲੇਜ਼ਰ ਦੇ ਵਿੱਚ ਲੱਗੀ ਆ। ਕਿਤੇ ਇੱਕ ਵੀ ਜਿਹੜਾ ਨਾ ਪੋਸਟ ਉਹ ਤੁਹਾਨੂੰ ਆਸੇ-ਪਾਸੇ ਨਹੀਂ ਦਿਖੂਗਾ ਬਿਲਕੁਲ ਵੀ। ਪੂਰਾ ਲੇਜ਼ਰ ਲੈਵਲ ਧਾਗੇ ਦੇ ਵਿੱਚ ਲੱਗੀ ਸਾਰੀ ਫੈਂਸ। ਤੇ ਹੁਣ ਅਸੀਂ ਕਰ ਲਾਂਗੇ ਪੇਂਟ ਤੇ ਤੁਹਾਨੂੰ ਨਾਲ ਨਾਲ ਦਿਖਾਉਨੇ ਆ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਆ ਤੁਹਾਨੂੰ ਏਰੀਆ ਵੀ ਆਪਾਂ ਦਿਖਾ ਦਿੰਨੇ ਆ ਸਾਰਾ, ਬਹੁਤ ਸੋਹਣਾ ਏਰੀਆ।
ਲੈ ਮਾਰ ਬਰਸ਼ ਪਾ ਲੋ ਜੀ ਦੋਸਤੋ, ਅਸੀਂ ਕਰਨ ਲੱਗੇ ਪੇਂਟ ਸਟਾਰਟ, ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ ਤੇ ਦੇਖੀ ਜਾਇਓ ਕਿਵੇਂ ਹੁੰਦਾ ਪੇਂਟ ਫੈਂਸ ਨੂੰ। ਪਹਿਲਾਂ ਸਾਡੇ ਤੋਂ ਵੀਡੀਓ ਬਣੀ ਨਹੀਂ ਪੂਰੀ ਪ੍ਰੋਪਰ, ਜਿਹੜੀ ਅਸੀਂ ਫੈਂਸ ਪੁੱਟੀ ਆ ਪੁਰਾਣੀ ਤੇ ਲਾਈ ਆ, ਕਿਉਂਕਿ ਟਾਈਮ ਘੱਟ ਹੁੰਦਾ ਤਾਂ ਕਰਕੇ। ਤੇ ਹੁਣ ਤੁਹਾਨੂੰ ਆ ਅਸੀਂ ਦਿਖਾਵਾਂਗੇ ਪੂਰਾ ਪੇਂਟ ਦੀ ਵੀਡੀਓ। ਲਿਆਓ ਭਾਈ,
ਕਰਾਂ ਸ਼ੁਰੂ? ਕਰੋ ਜੀ ਸ਼ੁਰੂ। ਆ ਅਸੀਂ ਆਪਣੇ ਟੂਲ ਲੈ ਲਿਆ, ਇੱਕ ਰੋਲਰ ਆ ਮੀਡੀਅਮ, ਇੱਕ ਆ ਛੋਟਾ ਤੇ ਇੱਕ ਬ੍ਰਸ਼, ਤੇ ਅਲੱਗ-ਅਲੱਗ ਅਸੀਂ ਲੈ ਲਈਆਂ ਟਰੇਆਂ। ਲਓ ਭਾਜੀ, ਵਾਹਿਗੁਰੂ ਦਾ ਨਾਮ ਲੈ ਕੇ ਕਰੋ ਸਟਾਰਟ।
ਆ ਬੁਰਸ਼ ਨਾਲ
ਤੇ ਹੋਣਾ ਹੀ ਬੁਰਸ਼ ਨਾਲ ਹੈ ਰੋਲਰ ਤੇ ਤੈਨੂੰ ਆਖਿਆ ਉਹ ਤੇ ਆਪਸ਼ਨਲ, ਉਹ ਤੇ ਆਪਸ਼ਨਲ ਆ ਭਾਈ।
ਆ ਚੱਕਾ।
ਐ ਮੋਟਾ ਕਰੀਂ ਭਾ ਪੂਰਾ ਨਾ, ਠੀਕ ਆ? ਤੇ ਕੋਈ ਜਗ੍ਹਾ ਛੱਡਣੀ ਨਹੀਂ, ਕਾਲੀ ਕਾਲੀ ਚ ਜਗ੍ਹਾ ਛੱਡ ਦੇਣੀ। ਐ ਪੂਰਾ ਭਰ ਭਰ ਮਾਰ ਬੁਰਸ਼, ਤੇ ਜੇ ਬੁਰਸ਼ ਵੱਡਾ ਲੱਗੂ ਤਾਂ ਫਿਰ ਛੋਟਾ ਲੈ ਲਈ। ਲਾ ਲਿਆ? ਹਾਂ, ਦੋ ਕੋਟ ਮਾਰਨੇ ਆ। ਸਮੂਥ ਨਹੀਂ ਫੱਟੀਆਂ ਇੱਕ ਦੂਜੇ ਦੇ ਉੱਪਰ, ਉੱਚੀਆਂ ਨੀਵੀਆਂ, ਤਾਂ ਕਰਕੇ ਰੋਲਰ ਚੱਲਣਾ ਨਹੀਂ ਵੈਸੇ ਤੇ, ਪਰ ਆਪਾਂ ਲੈ ਲਿਆ ਤੇ ਟਰਾਈ ਕਰਦੇ ਹਾਂ, ਦੇਖਦੇ ਹਾਂ ਕੀ ਦੱਸਦਾ ਇਹ। ਫਾਇਦਾ ਜਿਵੇਂ ਰਬੜ ਹੁੰਦੀ ਨਾ, ਰਬੜ ਵਾਂਗੂ ਪੇਂਟ। ਆਹ ਰੋਲਰ ਰੱਖ ਲੈਂਦੇ ਹਾਂ, ਭਰ ਭਰ ਕੇ ਮਾਰੀ, ਕਾਹਲੀ ਕੋਈ ਨਹੀਂ, ਪਰ ਇਹ ਵੀ ਪੇਂਟ 'ਚ ਕੋਈ ਕਸਰ ਨਾ ਰਵੇ। ਆਹ ਸਾਲੀ ਮੇਰੀ ਤਾਂ ਟਰੇ ਬੜੀ ਭਾਰੀ ਆ।
ਪੇਂਟ ਥੋੜਾ ਪਾਉਣਾ
ਡੁੱਲਦਾ ਰੋਲਰ ਨਾਲ ਡੁੱਲਦਾ ਬਹੁਤ। ਸਹੀ ਚੱਲਦਾ ਭਾ ਰੋਲਰ ਵੀ। ਤੂੰ ਵੀ ਵੇਖ ਲੈ ਇੱਕ ਵਾਰ ਟਰਾਈ ਕਰਕੇ।
ਰੋਲਰ।
ਹੂੰ ਜਿਹੜੀ ਜਗ੍ਹਾ ਕੋਈ ਕਟਿੰਗ ਬਾਜੇ, ਉਹ ਬ੍ਰਸ਼ ਨਾ ਕਰ ਲਵੇ। ਪੇਂਟ ਮੋਟਾ ਕਰੀਂ, ਪਤਲਾ ਨਾ ਕਰੀਂ, ਨਹੀਂ ਤਾਂ ਇਹ ਸੁੱਕ ਕੇ ਬਿਲਕੁਲ ਹੀ ਫਿੱਕਾ ਹੋਏਗਾ। ਲਓ ਜੀ ਦੋਸਤੋ, ਆਹ ਰੋਲਰ ਦਿੰਦਾ ਪਿਆ ਕੰਮ, ਮੀਡੀਅਮ ਰੋਲਰ ਆ ਇਹ। ਇਹ ਕੰਮ ਦੇਊਗਾ, ਜਿੱਥੋਂ ਕਿਤੋਂ ਰਹਿ ਜੂਗੀ ਉਹ ਕਟਿੰਗ, ਉਹਦੇ ਨਾਲ ਬ੍ਰਸ਼ ਨਾਲ ਕੱਢ ਦਵਾਂਗੇ।
ਠੀਕ ਹੈ, ਪੇਂਟ ਦੇ ਨਾਲ
ਰੋਲਰ ਚੱਲਦਾ ਪੂਰਾ।
ਬਿਲਕੁਲ ਵਧੀਆ। ਰੋਲਰ ਚਲਾ ਕੇ ਬਾਅਦ ਚ ਇਹੋ ਜਿਹੀ ਜਗ੍ਹਾ ਤੇ ਬਾਅਦ ਚ ਬਰੱਸ਼ ਮਾਰ ਦਈਏ। ਹਾਂ, ਘੁੰਮਦਾ ਨਹੀਂ, ਹੌਲੀ ਹੌਲੀ ਸ਼ਾਇਦ ਘੁੰਮਣ ਲੱਗ ਪਊਗਾ। ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਲਪੇਟ। ਇਹ ਨਹੀਂ, ਬਰੱਸ਼ ਨਾਲ ਤੇ ਲੈ ਜੂਗਾ ਕਟਿੰਗ ਆਪਾਂ ਬਾਅਦ। ਚੱਲ ਕਟਿੰਗ ਜੀ ਬਰੱਸ਼ ਨਾਲ ਕੱਢ ਦੇਵੇ। ਭੈਣ ਯਾਰ, ਇਹਨਾਂ ਕਲ ਇਹ ਹੈਗਾ ਦੋਸਤੋ ਇਹਦਾ ਕ੍ਰੀਮ ਪੇਂਟ, ਤੇ ਇਹਦੇ ਨਾਲ ਫੈਂਸ ਦੀ ਲਾਈਫ ਥੋੜੀ ਜਿਹੀ ਵੱਧ ਜਾਂਦੀ ਆ। ਵੈਸੇ ਲੱਕੜ ਭਿੱਜ ਕੇ ਫਿਰ ਗਲ ਜਾਂਦੀ ਆ, ਤੇ ਇਹਦੇ ਨਾਲ ਲੱਕੜ ਖਰਾਬ ਨਹੀਂ ਹੁੰਦੀ, ਲਾਈਫ ਪੂਰੀ ਇਹਦੇ ਨਾਲ ਬਣ ਜਾਂਦੀ। ਇਹ ਤਾਂ ਕਰਕੇ ਤੇ ਇਹਦੇ ਆਪਾਂ ਕਰਾਂਗੇ ਦੋ ਕੋਟ। ਇੱਕ ਕੋਟ ਕਰਕੇ ਤੇ ਫਿਰ ਇਹਨੂੰ ਇੱਕ ਘੰਟਾ ਰੈਸਟ ਦੇਵਾਂਗੇ। ਇੱਕ ਘੰਟੇ ਬਾਅਦ ਸੁੱਕ ਜੂਗਾ ਤੇ ਫਿਰ ਡਬਲ ਕੋਟ ਕਰਾਂਗੇ ਇਹਦੇ ਉੱਪਰ। ਆਪਾਂ ਦੋਸਤੋ ਅੱਜ ਲੱਗੇ ਬਿਲਕੁਲ ਏਅਰਪੋਰਟ ਦੇ ਲਾਗੇ, ਤੇ ਪਲੇਨ ਇੱਥੋਂ ਲੰਘਦੇ ਪਏ ਬਹੁਤ ਨੀਵੇਂ, ਆਵਾਜ਼ ਤੁਹਾਨੂੰ ਸੁਣਦੀ ਪਈ ਹੋਣੀ ਹੈ।
ਕਿੰਨਾ ਕੁ ਲਾਇਆ ਸੀਗਾ ਵਿੱਚ? ਕਿਹੜਾ ਕਰ ਚੌਦਾਂ ਦੇ ਬਰਾਬਰ ਦਾ।
ਇਹਨੂੰ ਦੋਸਤੋ ਟਾਈਮ ਕਾਫੀ ਲੱਗਣਾ, ਕਿਉਂਕਿ ਇਹ ਸਮੂਥ ਨਹੀਂ, ਫੱਟੀਆਂ ਉੱਚੀਆਂ ਨੀਵੀਆਂ, ਤੇ ਬਰੱਸ਼ ਨਾਲ ਸਾਰਾ ਹੋਣਾ, ਤੇ ਛੋਟੇ ਰੋਲਰ ਨਾਲ ਵੱਡਾ ਰੋਲਰ ਚੱਲਣਾ ਨਹੀਂ, ਤਾਂ ਕਰਕੇ ਟਾਈਮ ਕਾਫੀ ਲੱਗਣਾ। ਇੱਕ ਕੋਟ ਨੂੰ ਹੀ ਕਾਫੀ ਟਾਈਮ ਲੱਗ ਜਾਣਾ, ਤੇ ਹੁਣ ਇਹਨੂੰ ਕਰਨੇ ਆਪਾਂ ਡਬਲ, ਤਾਂ ਕਰਕੇ ਕਾਫੀ ਟਾਈਮ ਲੱਗੂਗਾ।
ਜਿਹੜਾ ਆਪਾਂ ਵਾਲ ਪੇਂਟ ਕਰਦੇ ਆ, ਉਹ ਜਿਹੜੀਆਂ ਕੰਧਾਂ ਸਮੂਥ ਹੁੰਦੀਆਂ ਤੇ ਉੱਥੇ ਚੱਲਦਾ ਵੱਡਾ ਰੋਲਰ, ਉਹ ਹੋ ਜਾਂਦਾ ਜਲਦੀ। ਇਹ ਸਾਰਾ ਬਰੱਸ਼ ਨਾਲ ਕਰਨਾ ਪੈਣਾ ਤੇ ਫੱਟੀਆਂ ਉੱਚੀਆਂ ਨੀਵੀਆਂ, ਤਾਂ ਕਰਕੇ ਇਹਨੂੰ ਟਾਈਮ ਕਾਫੀ ਲੱਗੂਗਾ।
ਲਓ ਜੀ ਦੋਸਤੋ, ਚੱਲਦਾ ਪਿਆ ਕੰਮ ਤੇ ਆਹ ਦੇਖ ਲਓ ਤੁਸੀਂ, ਦੋ ਫੈਂਸਾਂ ਕਰਤੀਆਂ ਸਿੰਗਲ ਕੋਡ ਤੇ ਸਾਰਾ ਕਰਕੇ ਤੇ ਫਿਰ ਇਹਨੂੰ ਕਰਾਂਗੇ ਡਬਲ। ਤੇ ਆ ਤੀਜੀ ਫੈਂਸ ਕਰਦੇ ਪਏ ਆ ਤੇ ਹੁਣ ਬਸ ਆ ਟਰੇ ਖਾਲੀ ਹੋ ਚਲੀ ਭਾ ਦੀ ਤੇ ਆਪਣਾ ਵੀ ਕਰਤੀ ਖਾਲੀ ਟਰੇ ਤੇ ਟੀ ਬ੍ਰੇਕ ਹੋ ਗਈ ਆਪਣੀ, ਚਾਹ ਦਾ ਟਾਈਮ ਹੋ ਗਿਆ, ਹੁਣ ਚਾਹ ਪੀਵਾਂਗੇ ਤੇ ਫਿਰ ਕਰਦੇ ਸਟਾਰਟ। ਤੇ ਕੰਮ ਆਪਣਾ ਹੈਗਾ ਕਾਫੀ, ਦੇਖੋ ਅੱਜ ਸ਼ਾਮ ਤੱਕ ਕਿੰਨਾ ਹੁੰਦਾ। ਡਬਲ ਕੋਡ ਕਰਨਾ ਜੇ ਅੱਜ, ਮੈਨੂੰ ਲੱਗਦਾ ਨਹੀਂ ਵੀ ਦੋ ਕੋਡ ਹੋਣਗੇ ਕਿਉਂਕਿ ਦੂਜੀ ਸਾਈਡ ਵੀ ਇਹਦੀ, ਦੋਨਾਂ ਸਾਈਡਾਂ ਤੇ ਕਰਨਾ ਤੇ ਜਿਹੜਾ ਰਹਿ ਜਾਊਗਾ ਉਹ ਫਿਰ ਕੱਲ੍ਹ ਨੂੰ ਕਰਾਂਗੇ। ਓਕੇ, ਚਾਹ ਪੀ ਕੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ ਦੋਸਤੋ, ਸਾਡਾ ਹੋ ਗਿਆ ਚਾਹ ਦਾ ਟਾਈਮ। ਪਾ ਢੱਕਣ ਲਾ ਲਾ ਉੱਪਰੋਂ, ਪਾ ਢੱਕਣ ਲਾ ਦੇ, ਲਾ ਕੇ ਲਾ ਕੇ ਖੋਲ ਕੇ। ਹਾਂ, ਤੇ ਚਾਹ ਪੀਣ ਲੱਗੇ ਤੇ ਪਰਦੇਸੀਆਂ ਦੇ ਕੰਮ ਵੇਖ ਲਓ, ਤੇ ਇੰਡੀਆ ਬੈਠੇ ਆਖ ਦਿੰਦੇ ਪੈਸੇ ਬੜੇ ਸੌਖੇ ਬਣ ਜਾਂਦੇ, ਇੰਨੇ ਪਾ ਦਿਓ ਇੰਨੇ, ਤੇ ਆਹ ਵੇਖ ਲਓ ਕਿਵੇਂ ਬਣਦੇ ਪੈਸੇ। ਇੱਥੇ ਅਸੀਂ ਪੇਂਟ ਕਰਦੇ ਪਏ, ਇੱਥੇ ਬਹਿ ਕੇ ਸੜਕ ਤੇ ਹੀ ਚਾਹ ਪੀ ਲੈਣੀ ਆ ਤੇ ਇੱਥੇ ਹੀ ਅਸੀਂ ਖਾਂਦੇ ਜੇ ਰੋਟੀ, ਧੁੱਪ ਹੋਵੇ ਛਾਂ ਹੋਵੇ, ਤੇ ਇੱਦਾਂ ਬਣਦੇ ਜੇ ਪੈਸੇ। ਲਓ ਜੀ ਦੋਸਤੋ, ਇੱਕ ਸਾਈਡ ਤਾਂ ਹੋ ਚੱਲੀ ਆਪਣੀ ਡਨ ਤੇ ਹੁਣ ਹੋ ਗਈ ਆਪਣੀ ਲੰਚ ਬ੍ਰੇਕ, ਰੋਟੀ ਖਾਵਾਂਗੇ ਤੇ ਫਿਰ ਕਰਾਂਗੇ ਇਹਦੇ ਅੰਦਰਲੀ ਸਾਈਡ। ਆਹ ਡੋਰ ਰਹਿ ਗਿਆ, ਇਹ ਅਸੀਂ ਹੁਣ ਕਰ ਦੇਣਾ, ਬਸ ਪੰਜ ਦਸ ਮਿੰਟ ਲੱਗਣੇ ਆ ਇਹ ਕਰਕੇ ਤੇ ਫਿਰ ਆਪਾਂ ਖਾਵਾਂਗੇ ਰੋਟੀ। ਤੇ ਫਿਰ ਰੋਟੀ ਕਰ ਖਾ ਕੇ ਤੇ ਫਿਰ ਅੰਦਰਲੀ ਸਾਈਡ ਕਰਾਂਗੇ ਸਿੰਗਲ ਕੋਡ। ਤੇ ਅੱਜ ਤਾਂ ਇਹਦਾ ਹੋਊਗਾ ਸਿੰਗਲ ਕੋਡ ਹੀ, ਫਿਰ ਕੱਲ੍ਹ ਨੂੰ ਇਹਨੂੰ ਕਰਾਂਗੇ ਡਬਲ। ਮੌਸਮ ਵੇਖ ਲਓ ਕਿੰਨਾ ਵਧੀਆ,
ਸਾਰਾ ਗੁਲਾਮੀ ਹੈ। ਤੇ ਉਹ ਆਪਣਾ ਬੈੱਡ ਮੈਂ ਆਪੇ ਕਰ ਲੈਂਦੀ ਗੱਲ, ਮੇਰੇ ਬੈੱਡ ਵਾਲੇ ਮੇਰੇ
ਬਹੁਤ ਸੋਹਣਾ ਵੈਦਰ, ਠੰਡਾ। ਲਓ ਜੀ ਦੋਸਤੋ, ਸਾਡਾ ਹੋ ਗਿਆ ਲੰਚ ਦਾ ਟਾਈਮ ਤੇ ਇੱਥੇ ਸੜਕ ਤੇ ਬਹਿ ਕੇ ਅਸੀਂ ਕਰ ਲਾਂਗੇ ਹੁਣ ਲੰਚ ਤੇ ਫਿਰ ਜਿਹੜਾ ਰਹਿੰਦਾ ਪੇਂਟ ਉਹਨੂੰ ਹੁਣ ਫੇਰ ਕਰਾਂਗੇ। ਤੇ ਲੰਚ ਕਰਕੇ ਤੇ ਫੇਰ ਮਿਲਦੇ ਆਂ। ਤੇ ਆਹ ਵੇਖ ਲਓ ਸਾਡੀਆਂ ਸੋਫੇ ਤੇ ਚੇਅਰਾਂ, ਇੱਥੇ ਬਹਿ ਕੇ ਛਕਾਂਗੇ ਪ੍ਰਸ਼ਾਦਾ ਪਾਣੀ।
ਤੇ ਫਿਰ ਪ੍ਰਸ਼ਾਦਾ ਛਕ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਅਗਲਾ ਪ੍ਰੋਸੈਸ। ਲਓ ਜੀ ਦੋਸਤੋ, ਕੱਲ ਆਪਣਾ ਸਿੰਗਲ ਕੋਟ ਹੋ ਗਿਆ ਪੂਰਾ ਸਾਰੀ ਫੈਂਸ ਨੂੰ, ਤੇ ਅੱਜ ਆਪਾਂ ਸਟਾਰਟ ਕਰਤਾ ਵਾ ਡਬਲ ਕੋਟ, ਤੇ ਅੱਜ ਆਪਣਾ ਫਿਨਿਸ਼ ਹੋਈ ਨਹੀਂ ਜੌਬ। ਆ ਡਬਲ ਕੋਟ ਹੁੰਦਾ ਪਿਆ ਹੁਣ, ਤੇ ਅੱਜ ਸ਼ਾਮ ਤੱਕ ਅਸੀਂ ਇਹ ਸਾਰਾ ਕਰ ਦੇਣਾ ਦੋਨੋਂ ਸਾਈਡਾਂ ਤੇ, ਤੇ ਜੌਬ ਆਪਣੀ ਅੱਜ ਹੋ ਜੂ ਡਨ, ਤੇ ਫਿਰ ਆਪਾਂ ਮਿਲਾਂਗੇ ਤੁਹਾਨੂੰ ਨਵੀਂ ਜੌਬ ਤੇ। ਲਓ ਜੀ ਦੋਸਤੋ, ਆਪਣੇ ਹੋ ਗਏ ਦੋ ਕੋਡ, ਫਾਈਨਲ ਕੋਡ ਵੀ ਆਪਾਂ ਕਰਤਾ, ਬਾਹਰ ਆਊਟਸਾਈਡ ਸਾਰਾ ਹੋ ਗਿਆ, ਤੇ ਆਪਣਾ ਰਹਿ ਗਿਆ ਹੁਣ ਅੰਦਰ। ਤੇ ਹੁਣ ਆਪਾਂ ਕਰਦੇ ਪਏ ਅੰਦਰ, ਬਾਹਰਲਾ ਆਪਣਾ ਡਨ, ਦੋ ਕੋਡ ਹੋ ਗਏ ਪੂਰੇ ਵਧੀਆ, ਤੇ ਐਨ ਪੂਰੀ ਸ਼ਾਨਦਾਰ ਲੁੱਕ ਬਣ ਗਈ ਹੈ, ਦੇਖ ਲਓ ਤੁਸੀਂ। ਤੇ ਅੰਦਰ ਹੁਣ ਆਪਣਾ ਚੱਲਦਾ ਪਿਆ ਕੰਮ। ਆ ਲੱਗੇ ਇੱਧਰ ਪੇਂਟਰ ਸਾਹਿਬ। ਕਿੱਦਾਂ ਭਾਜੀ, ਠੀਕ ਆ?
ਵਧੀਆ ਵਧੀਆ ਭਾਜੀ।
ਲਓ ਜੀ, ਆ ਚੱਲਦਾ ਪਿਆ ਆਪਣਾ ਵਰਕ, ਤੇ ਡਬਲ ਕੋਡ ਕੀਤਾ ਅੰਦਰ ਹੁਣ ਅਸੀਂ ਸਟਾਰਟ। ਆ ਵਾ ਇੰਨਾ ਕੁ, ਤੇ ਬਾਕੀ ਆਪਣੀ ਆ ਗਲੀ ਜੀ ਆ, ਆ ਰਹਿ ਗਿਆ ਅੰਦਰ। ਹੁਣ ਆਪਾਂ ਇਹ ਕਰਾਂਗੇ ਡਨ।